ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਬਾਣੀ ਦੇ ਵਿੱਚੋਂ ਇਹ ਦੋ ਪੰਕਤੀਆਂ ਅਸੀਂ ਲਿਖੀਆਂ। ਵੈਸੇ ਤਾਂ ਇਸ ਦੋਨਾਂ ਪੰਕਤੀਆਂ ਦੇ ਵਿੱਚ ਅਸੀਂ ਦੋ ਹੀ ਸ਼ਬਦਾਂ ਦੀ ਗੱਲ ਆਪ ਜੀ ਨਾਲ ਸਾਂਝੀ ਕਰਨੀ ਹੈ, ਪਰ ਜੇ ਦੋ ਸ਼ਬਦ ਇਕੱਲੇ ਲਿਖ ਦਿੰਦੇ ਫਿਰ ਤੁਹਾਨੂੰ ਸਾਰੀ ਪੰਕਤੀ ਦਾ ਪਤਾ ਨਹੀਂ ਸੀ ਲੱਗਣਾ, ਕਿਉਂਕਿ ਉਹ ਜਿਹੜੇ ਦੋ ਸ਼ਬਦ ਨੇ ਇਸ ਵਿੱਚ ਉਹ ਕਈ ਥਾਵਾਂ ਤੇ ਆਉਂਦੇ ਨੇ ਗੁਰਬਾਣੀ ਵਿੱਚ। ਕਈ ਸੰਗਤਾਂ ਦੇ ਮੈਸੇਜ ਉਹਨਾਂ ਸ਼ਬਦਾਂ ਬਾਰੇ ਆਏ ਸੀ ਕਿ ਇਹਨਾਂ ਦਾ ਉਚਾਰਨ ਕਿਵੇਂ ਕਰਨਾ ਹੈ। ਬਾਕੀ ਤਾਂ ਅਸੀਂ ਹਰੇਕ ਸ਼ਬਦ ਦੀ ਜਿੰਨੇ ਸਿਹਾਰੀ ਵਾਲੇ ਹੋਣ ਭਾਵੇਂ ਔਂਕੜ ਵਾਲੇ ਹੋਣ ਵੀਡੀਓ ਪਾਈ ਬੈਠੇ ਹਾਂ, ਤੇ ਮੇਰੇ ਖਿਆਲ ਦੇ ਵਿੱਚ ਇਹ ਜੋ ਦੋ ਸ਼ਬਦਾਂ ਦੀ ਜਿਹੜੀ ਵੀਡੀਓ ਸੀ ਰਹਿੰਦੀ ਸੀ, ਤੇ ਸੰਗਤ ਜਿਹੜੀ ਵੀ ਸ਼ਬਦ ਦੀ ਮੰਗ ਕਰਦੀ ਅਸੀਂ ਉਸ ਦੀ ਵੀਡੀਓ ਬਣਾ ਕੇ ਜ਼ਰੂਰ ਆਪਣੇ ਚੈਨਲ ਤੇ ਅਪਲੋਡ ਕਰਦੇ ਹਾਂ। ਪਲੇਲਿਸਟ ਦੇ ਵਿੱਚ ਮਹਿੰਗੇ ਸ਼ਬਦ ਲਿਖਿਆ ਹੈ ਜਾਂ ਸਵਾਲ ਜਵਾਬ ਲਿਖਿਆ ਹੋਊਗਾ, ਉੱਥੇ ਜਾ ਕੇ ਵੇਖੋਗੇ ਤੁਹਾਨੂੰ ਸਾਰੀਆਂ ਵੀਡੀਓ ਪ੍ਰਾਪਤ ਹੋ ਜਾਣਗੀਆਂ। ਕਾਹੇ ਰੇ ਨਰ ਗਰਭ ਕਰਤ ਹਾਹਾ ਤੇ ਹਾਹੇ ਔਂਕੜ, ਇੱਕ ਇਹ ਸ਼ਬਦ ਹੈ ਹਾਹਾ ਹਾਹੇ ਔਂਕੜ। ਜਿਨ ਕੇ ਚਿੱਤ ਕਠੋਰ ਹਾਹਾ ਹਾਏ ਸਿਹਾਰੀ। ਗੁਰਬਾਣੀ ਵਿੱਚ ਤੁਸੀਂ ਦਰਸ਼ਨ ਕੀਤੇ ਹੋਣਗੇ, ਹਾਹਾ ਹਾਹੇ ਔਂਕੜ, ਹਾਹਾ ਹਾਹੇ ਸਿਹਾਰੀ, ਇਹ ਦੋ ਪਾਠ ਆਉਂਦੇ ਨੇ। ਹੁਣ ਇਹ ਹੈਗੀ ਲਘੂ ਮਾਤਰਾ, ਇੱਕ ਹੁੰਦੀ ਦੀਰਘ ਮਾਤਰਾ। ਜਿਹੜੀ ਦੀਰਘ ਮਾਤਰਾ ਸੰਗਤ ਜੀ ਹੁੰਦੀ ਹੈ ਉਹ ਹਮੇਸ਼ਾ ਵੱਡੀ ਹੁੰਦੀ ਹੈ, ਉਹਦੀ ਹਮੇਸ਼ਾ ਹੀ ਆਵਾਜ਼ ਲੰਮੀ ਨਿਕਲਦੀ ਹੈ। ਹੁਣ ਇੱਥੇ ਵੀ ਲਘੂ ਮਾਤਰਾ ਹੈ ਤੇ ਇੱਥੇ ਵੀ ਲਘੂ ਮਾਤਰਾ ਹੈ, ਛੋਟੀ ਮਾਤਰਾ ਭਾਵ। ਤੇ ਜਿਹੜੀ ਛੋਟੀ ਮਾਤਰਾ ਹੁੰਦੀ ਉਹਦੀ ਹਮੇਸ਼ਾ ਹੀ ਆਵਾਜ਼ ਥੋੜ੍ਹੀ ਨਿਕਲਦੀ ਹੈ। ਜਦੋਂ ਇਹ ਚੀਜ਼ਾਂ ਆਪਾਂ ਕਿਵੇਂ ਪਤਾ ਕਰਨ ਲੱਗਣਗੀਆਂ? ਜਦੋਂ ਆਪਾਂ ਮੁਹਾਰਨੀ ਸਿੱਖਾਂਗੇ, ਮੁਹਾਰਨੀ ਦਾ ਅਭਿਆਸ ਕਰਾਂਗੇ, ਆਪਾਂ ਨੂੰ ਉਦੋਂ ਔਂਕੜ ਦੀ ਆਵਾਜ਼ ਜਾਂ ਸਿਹਾਰੀ ਦੀ ਆਵਾਜ਼ ਉਚਾਰਨ ਕਰਨ ਦਾ ਤਰੀਕਾ, ਢੰਗ ਤਰੀਕਾ ਆਵੇਗਾ। ਹੁਣ ਇਹ ਇਸ ਦਾ ਉਚਾਰਨ ਕਿਵੇਂ ਕਰਨਾ? ਕਾਹੇ ਰੇ ਨਰ ਗਰਭ ਕਰਤ ਹਹੁ, ਹਹੁ ਹਾਹਾ ਹਾਹੇ ਔਂਕੜ ਹਹੁ। ਜੇ ਆਪਾਂ ਇਹਨੂੰ ਲੰਮਾ ਕਰਦੇ ਹਾਂ ਹਹੁ, ਫਿਰ ਹੋੜੇ ਦੇ ਨਾਲ ਇੱਥੇ ਔਂਕੜ ਕੱਟਿਆ ਜਾਵੇਗਾ ਤੇ ਹੋੜਾ ਲੱਗ ਜਾਵੇਗਾ, ਉਚਾਰਨ ਹੋਵੇਗਾ ਹਹੁ। ਹਹੁ ਤਾਂ ਬਣੇਗਾ ਜੇ ਦੀਰਘ ਮਾਤਰਾ ਲੱਗੀ ਹੋਵੇਗੀ, ਭਾਵ ਹੋੜਾ ਲੱਗਾ ਹੋਵੇਗਾ। ਇੱਥੇ ਲੱਗੀ ਔਂਕੜ ਤੇ ਜਲਦੀ ਦੇ ਨਾਲ ਪੜਿਆ ਜਾਣਾ, ਦੋਨੇ ਹਾਹੇ ਪੜ੍ਹੇ ਜਾਣੇ ਨੇ, ਇੱਕ ਹਾਹਾ ਮੁਕਤਾ ਹੈ, ਇੱਕ ਹਾਹੇ ਦੇ ਮਾਤਰਾ ਲੱਗੀ, ਉਚਾਰਨ ਹੋਵੇਗਾ ਹਹੁ। ਕਾਹੇ ਰੇ ਨਰ ਗਰਭ ਕਰਤ ਹਹੁ, ਬਿਨਸ ਜਾਏ ਝੂਠੀ ਦੇਹੀ। ਦੇਹੀ ਹਹੁ, ਇਹਦਾ ਅਭਿਆਸ ਕਰੋ, ਜ਼ਰੂਰ ਆਵੇਗਾ। ਹਹੁ ਦੁਬਾਰਾ ਫਿਰ ਆਪਾਂ ਸਰਵਣ ਕਰਦੇ ਹਾਂ। ਕਾਹੇ ਰੇ ਨਰ ਗਰਭ ਕਰਤ ਹਹੁ, ਬਿਨਸ ਜਾਏ ਝੂਠੀ ਦੇਹੀ, ਜਿਨ ਕੇ ਚਿੱਤ ਕਠੋਰ ਹਾਹਾ ਹਾਹੇ ਸਿਆਰੀ। ਹੁਣ ਇਹ ਵੀ ਪਾਠ ਕਈ ਵਾਰ ਗੁਰਬਾਣੀ ਵਿੱਚ ਆਇਆ, ਹਾਹਾ ਹਾਹੇ ਸਿਆਰੀ ਹੈ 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 ਹੈ। ਜੇ ਆਪਾਂ ਨੂੰ ਲੰਮਾ ਕਰਦੇ ਹਾਂ ਹੈ ਹੈ, ਫਿਰ ਦਲਾਵਾਂ ਦੀ ਆਵਾਜ਼ ਉਚਾਰਨ ਹੁੰਦੀ, ਦੀਰਘ ਮਾਤਰਾ ਲੱਗਦੀ, ਪਰ ਇੱਥੇ ਲਘੂ ਮਾਤਰਾ, ਛੋਟੀ ਮਾਤਰਾ ਹੈ, ਜਲਦੀ ਦੇ ਨਾਲ ਪੜ੍ਹਿਆ ਜਾਣਾ, ਸਿਹਾਰੀ ਦੀ ਆਵਾਜ਼ ਉਚਾਰਨ ਹੋਵੇਗੀ। ਹੈ ਹੈ ਜਿਨ ਕੇ ਚਿੱਤ ਕਠੋਰ ਹੈ ਹੈ ਸੇ ਬਹਿ ਹੈ। ਇੱਥੇ ਦੋ ਹਾਹੇ ਨੇ, ਜਿਵੇਂ ਆਪਾਂ ਬਹਿ ਹੈ ਬੋਲਦੇ ਹਾਂ, ਹੈ ਹੈ ਬਹਿ ਹੈ, ਇੱਥੇ ਬੱਬਾ ਲੱਗਾ ਹੈ। ਬੱਬੇ ਨੂੰ ਕੱਢ ਦੋ, ਪਾਠ ਉਹੀ ਹੈ, ਜਿਹੜਾ ਇੱਥੇ ਆ ਉਹੀ ਪਾਠ ਇੱਥੇ ਆ, ਪਰ ਬੱਬਾ ਲੱਗਾ ਇੱਥੇ ਬਹਿ ਹੈ ਹੈ ਹੈ, ਉਹੀ ਪਾਠ ਇੱਥੇ। ਕਠੋਰ ਹੈ ਹੈ ਸੇ ਬਹਿ ਹੈ ਨਾ ਸਤਿਗੁਰ ਪਾਸ। ਦੁਬਾਰਾ ਫਿਰ ਸਰਵਣ ਕਰਦੇ ਹਾਂ। ਜਿਨ ਕੇ ਚਿੱਤ ਕਠੋਰ ਹੈ ਹੈ ਸੇ ਬਹਿ ਹੈ ਨਾ ਸਤ ਨਾ ਸਤਿਗੁਰ ਪਾਸ। ਪਾਠ ਉਹੀ ਆ, ਪਰ ਉੱਥੇ ਬੱਬਾ ਨਹੀਂ ਲੱਗਾ। ਕਈ ਵਾਰ ਸੱਸੇ ਦੇ ਨਾਲ ਪਾਠ ਵੀ ਆਉਂਦਾ, ਸਹਿ ਹੈ, ਉਹ ਸਹਿ ਹੈ ਪਾਠ ਹੈ ਜੇ ਸੱਸਾ ਅੱਗੇ ਆ ਜੇ, ਸਹਿ ਹੈ, ਇੱਥੇ ਬੱਬਾ ਆਇਆ, ਜਿਵੇਂ ਬਹਿ ਹੈ, ਕਹਿ ਹੈ, ਇਸ ਤਰ੍ਹਾਂ ਪਾਠ ਦੋ ਹਾਹੇ ਆਉਂਦੇ ਨੇ। ਉਹਦੀ ਵੀਡੀਓ ਵੀ ਅਸੀਂ ਜ਼ਰੂਰ ਬਣਾਵਾਂਗੇ। ਕਾਹੇ ਰੇ ਨਰ ਗਰਭ ਕਰਤ ਹਹੁ, ਬਿਨਸ ਜਾਏ ਝੂਠੀ ਦੇਹੀ, ਜਿਨ ਕੇ ਚਿੱਤ ਕਠੋਰ ਹੈ ਸੇ ਬਹਿ ਨ ਸਤਿਗੁਰ ਪਾਸ। ਸੋ ਸੰਗਤ ਜੀ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਭੁੱਲਾਂ ਦੀ ਮਾਫੀ। ਗੁਰਬਾਣੀ ਦੀ ਸੰਥਿਆ ਲੜੀਵਾਰ ਚੱਲ ਰਹੀ ਹੈ ਇਸੇ ਚੈਨਲ ਤੇ ਰਾਤ ਨੂੰ ਸੱਤ ਵਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।